ਕੌਰ ਮੇਰਾ ਨਾਂ ਹੈ।
ਇੱਕ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤੇ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ?
ਮੈਨੂੰ ਥਾਇਰਡ ਸੀ ਜੀ।
ਠੀਕ ਹੈ ਜੀ।
ਬੀਪੀ ਪ੍ਰੋਬਲਮ ਸੀ।
ਠੀਕ ਹੈ ਜੀ।
ਦਰਦ ਹੁੰਦਾ ਸੀ ਲੱਤਾਂ 'ਚ ਬਹੁਤ ਜ਼ਿਆਦਾ।
ਠੀਕ ਹੈ। ਇਹ ਥਾਇਰਡ ਤੇ ਜਿਹੜੀ ਇਹ ਪ੍ਰੋਬਲਮਾਂ ਸੀ, ਇਹ ਕਿੰਨੇ ਕੁ ਟਾਈਮ ਤੋਂ ਸੀ ਤੁਹਾਨੂੰ?
ਜੀ, ਇਹ ਮੈਨੂੰ ਹੈਗੇ ਸੀ 6-7 ਸਾਲ ਤੋਂ ਸੀ।
6-7 ਸਾਲ ਤੋਂ।
ਥਾਇਰਡ ਦੀ ਸੀਗੀ, ਇਹ ਤਾਂ ਘੱਟੋ ਘੱਟ 10 ਸਾਲ ਦੀ ਹੋਣੀ ਹੈ।
ਤੇ ਲਾਸਟ ਤੇ ਆ ਕੇ ਇੱਕ ਚਿਕਨਗੁਨੀਆ ਦੀ ਪ੍ਰੋਬਲਮ ਕਹਿੰਦੇ ਸੀ?
ਹਾਂਜੀ, ਚਿਕਨਗੁਨੀਆ ਪ੍ਰੋਬਲਮ ਹੋਈ ਸੀ।
ਠੀਕ ਹੈ ਜੀ।
ਤੇ ਉਹਦੇ ਨਾਲ ਮੇਰਾ ਬਿਲਕੁਲ ਮੈਂ ਸਰੀਰ ਜੁੜ ਗਿਆ ਸੀਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਨੂੰ ਬੋਡੀ ਸਰਵਿਸ ਦਾ ਪਤਾ ਲੱਗਿਆ।
ਇਹ ਜੀ ਜਾਣੀ ਮੰਜੇ 'ਚ ਹੀ ਬੈਠ ਕੇ ਜੀ ਕੰਮਕਾਰ ਕਰ ਨਹੀਂ ਸਕਦੇ ਸੀ?
ਬਸ ਨਾ ਜੀ ਨਾ, ਨੌਕਰ ਰੱਖਿਆ ਸੀ ਘਰੇ।
ਠੀਕ ਹੈ ਜੀ।
ਕੰਮ ਕਰਨ ਵਾਸਤੇ।
ਠੀਕ ਹੈ, ਆਪਣਾ ਕੰਮਕਾਰ ਵੀ ਨਹੀਂ ਕਰ ਸਕਦੇ ਘਰ ਦਾ?
ਕੁਛ ਵੀ ਨਹੀਂ ਸੀ ਕਰ ਸਕਦੀ ਬਿਲਕੁਲ ਹੀ, ਹਾਂ।
ਠੀਕ ਹੈ। ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤੇ, ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ?
ਇਹਦੇ ਨਾਲ ਜੀ ਮੈਂ ਤਕਰੀਬਨ ਸਾਰੀਆਂ ਮੇਰੀ ਪ੍ਰੋਬਲਮ ਹੱਲ ਹੋ ਗਈਆਂ। ਬੀਪੀ ਵੀ ਮੇਰਾ ਠੀਕ ਹੈ, ਥਾਇਰਡ ਵੀ ਮੇਰਾ ਲੋ ਹੋ ਗਿਆ।
ਠੀਕ ਹੈ। ਠੀਕ ਹੈ।
ਤੇ ਬਾਕੀ ਮੈਂ ਆਪਦੇ ਜਿਹੜਾ ਸਰੀਰ ਦਾ ਕਹਿੰਦੇ ਵੀ ਹੁਣ ਮੈਂ ਤੁਰ ਸਕਦੀ ਹਾਂ।
ਠੀਕ ਹੈ ਜੀ।
ਹੁਣ ਮੈਂ ਗੁਰਦੁਆਰਾ ਸਾਹਿਬ ਜਾਣਾ ਤਾਂ ਵੀ ਮੈਂ ਤੁਰ ਕੇ ਜਾਂਦੀ ਹਾਂ।
ਠੀਕ ਹੈ।
ਹਾਂ, ਮੈਂ ਬਿਲਕੁਲ।
ਇਹ ਕਿੰਨੀ ਕੁ ਐਕਟੀਵਿਟੀ ਆਈ ਸਰੀਰ ਦੇ ਵਿੱਚ, ਕਿੰਨਾ ਕੁ ਫਰਕ ਲੱਗਦਾ ਜੀ?
ਕਾਫੀ। ਮੇਰੇ 80% ਆ ਗਈ।
80%। ਹੁਣ ਸਾਰਾ ਕੰਮਕਾਰ ਕਰਦੇ ਹੋ ਜੀ?
ਸਾਰਾ ਕਰ ਲੈਂਦੀ ਹਾਂ।
ਸਾਰਾ ਕੁਝ ਓਕੇ ਹੀ ਹੈ। ਫਿਰ 80 ਕਿਉਂ ਕਹਿੰਦੇ, ਪੂਰਾ ਹੀ ਕਹੋ ਨਾ। ਓਕੇ ਕਰੋ, ਮੰਜੇ ਤੋਂ ਬੈਠੇ ਉੱਠ ਕੇ ਕੰਮ ਕਰਨ ਲੱਗ ਗਏ ਜੀ।
ਪੂਰਾ ਹੀ ਬਸ ਉਹ ਤਾਂ ਪੂਰਾ ਫੁੱਲ ਹੀ ਬਸ, ਬਿਲਕੁਲ ਠੀਕ ਆ ਮੈਂ ਹੁਣ ਇਸ ਵੇਲੇ। ਮੈਂ ਤਾਂ ਹਰ ਇੱਕ ਨੂੰ ਇਹੀ ਕਹਿੰਦੀ ਆ ਵੀ ਐਵੇਂ ਡਾਕਟਰੀ ਦਵਾਈਆਂ 'ਚ, ਐਲੋਪੈਥੀ 'ਚ ਕੁਝ ਨਹੀਂ ਹੈਗਾ।
ਠੀਕ ਹੈ।
ਸਰੀਰ ਦਾ ਗਾਲਾ ਹੈ।
ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ ਇਹਦੇ ਬਾਰੇ ਜੀ, ਤੁਹਾਡਾ ਆਪਣਾ?
ਮੈਂ ਇਹੀ ਕਹਿੰਦੀ ਨਾ ਵੀ ਬੋਡੀ ਸਰਵਿਸ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਜਿਵੇਂ ਆਪਣਾ ਸਰਵਿਸ ਹੋ ਗਈ ਸਾਰੀ, ਬਿਲਕੁਲ ਮੈਂ ਸਹੀ ਹਾਂ ਇਸ ਵੇਲੇ ਟਾਈਮ, ਕੋਈ ਮੈਨੂੰ ਕੋਈ ਦਵਾਈ ਦੀ ਲੋੜ ਨਹੀਂ, ਬੋਡੀ ਸਰਵਿਸ ਵਾਲਾ ਪੀਂਦੀ ਹਾਂ ਪੈਕ ਮੈਂ। ਬਿਲਕੁਲ ਸਹੀ ਹਾਂ ਮੈਂ।
ਓਕੇ ਜੀ, thank you, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।